ਅਮਨ ਕੋ।
ਬਿੱਟੂ ਭਾਜੀ, ਮੈਂ ਆ ਗਿਆ ਸੀ ਅਮਨ ਕੋਲੇ, ਹੁਣ ਕੱਲ੍ਹ ਨੂੰ ਤਿਆਰੀਆਂ ਵਾ।
ਕੱਲ ਨੂੰ ਤਿਆਰੀਆਂ ਵਾ, ਪਹਿਲਾਂ ਗਰਾਊਂਡ 'ਚ ਵੀ ਜਾਣਾ ਵਾ ਆਪਾਂ ਸਵੇਰੇ।
ਠੀਕ, ਕਿੰਨੇ ਵਜੇ?
ਕਿ ਛੁੱਟੀ ਆ ਸਵੇਰੇ?
ਛੁੱਟੀ ਆ ਸਵੇਰੇ, ਸਵੇਰੇ ਛੁੱਟੀ।
ਹਾਂ, ਕਿੰਨੇ ਕੁ ਵਜੇ? ਤੂੰ ਕਿੰਨੇ ਵਜੇ ਵਿਹਲਾ ਸਵੇਰੇ?
ਮੈਂ ਵਿਹਲਾ ਹੀ ਵਿਹਲਾ, ਮੈਂ ਉਹ ਤਾਂ ਬਾਬੇ ਦੇ ਜਾਣੇ, ਮੈਂ ਕਿਹਾ ਨਹੀਂ ਆ।
ਨਹੀਂ, ਤੂੰ ਬਾਬਿਆਂ ਦੇ ਜਾਇਆ ਸੀ ਤੇ ਸ਼ਾਮ ਨੂੰ ਜਾਣਾ ਆਪਾਂ ਤਿੰਨ ਕੁ ਵਜੇ।
ਹੈਂ? ਉਹ ਆਪਾਂ ਸ਼ਾਮਾਂ ਨੂੰ ਜਾਣਾ, ਅਸੀਂ ਨਹੀਂ ਸ਼ਾਮਾਂ ਨੂੰ ਸ਼ੂਮਾਂ ਨੂੰ ਜਾਣਾ।
ਮੈਂ ਭਾਜੀ ਨਾਲ ਗੱਲ ਕਰਾ ਦੇਣੀ ਤੇਰੀ ਹੁਣੇ।
ਕਰਾ ਦੇ। ਮੈਂ ਨਾ ਭਾਜੀ, ਮੈਂ ਨਹੀਂ ਸ਼ਾਮਾਂ ਸ਼ੂਮਾਂ ਨੂੰ ਆਉਣਾ।
ਕਿਉਂ?
ਸ਼ਾਮਾਂ ਨੂੰ।
ਵੀ ਸਹਿਜ ਆਪਾਂ ਨੂੰ ਅੱਜ ਆਇਆ ਸੀ ਮਿਲਣ। ਸਹਿਜ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਵਧੀਆ ਜੀ।
ਆ ਨਾਲ ਬੰਦੇ ਵੀ ਲੈ ਕੇ ਆਇਆ। ਬਹਿ ਉੱਥੇ।
ਤੂੰ ਕਿੱਦਾਂ ਫਿਰ?
ਵਧੀਆ ਵਧੀਆ, ਬਹਿ ਉੱਥੇ।
ਤੂੰ ਹੁਣ ਆ ਕੀ ਘੜੀ ਓਏ?
ਇਹ ਬਾਹਰਲੀ ਘੜੀ ਆ, ਕੈਨੇਡਾ ਤੋਂ ਆਈ ਆ।
ਇਹ ਬੋਲਦੀ ਆ?
ਬੋਲਦੀ ਆਵੇ।
ਬੋਲ। ਬੋ
ਕਹਿੰਦਾ ਆ ਗਈ ਘੜੀ, ਕਹਿੰਦਾ ਘੜੀ ਤੇ ਨੰਬਰ ਹੀ ਕਹਿੰਦੀ। ਸਹਿਜ, ਨੰਬਰ ਦੱਸ ਦੇ ਕਿੰਨੇ ਵਜੇ ਆ।
ਨਹੀਂ ਓਏ, ਬੋਲਦੀ ਨਹੀਂ। ਵੇ ਬਾਹਰਲੀ ਘੜੀ ਤੇ ਬੋਲਦੀ ਨਹੀਂ।
ਇਹ ਬੋ ਇਹ ਨਹੀਂ ਬਾਹਰਲੀ ਘੜੀ ਨੀਗੀ।
ਓਏ ਬੋਲਦੀ ਹੁੰਦੀ ਹੈ ਨਾ।
ਤੈਨੂੰ ਲਾ ਕੇ ਦੇਦਾਂ ਘੜੀ ਇਹ?
ਨਹੀਂ, ਮੈਂ ਨੀ ਲਾਉਂਦੀ।
ਲੈ ਜਾ ਘਰੇ। ਤੁਹਾਨੂੰ ਉਹ ਸਿਖਾਉਂਦੇ ਨਹੀਂ ਹੁੰਦੇ ਅਲਫਾਬੈਟ ਜਿਹੜੇ
ਸੁਭਾਅ ਸਿਖਾਉਂਦੇ।
ਰੋਮਨ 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 ਵਾਲੀ?
ਕਿਹੜੇ
ਰੋਮਨ ਸਿਖਾਉਂਦੇ ਨੇ ਕਿ ਲੈਂਗੁਏਜ ਰੋਮਨ ਵਾਲੇ, ਇੱਕ ਦੋ ਤਿੰਨ ਰੋਮਨ ਵਾਲਾ।
ਸੁਆਹ ਸਿਖਾਉਂਦੇ?
ਕਿਉਂ ਪੈਸੇ ਲਈ ਜਾਂਦੇ ਐਵੇਂ?
ਸੁਆਹ ਸੱਥਾਂ ਚ ਕੋ ਸੁੱਲੇ ਹੁੰਦੇ।
ਪੇਪਰ ਕਿੱਦਾਂ ਦਾ ਹੋਇਆ ਅੱਜ? ਹੁਣ ਨਹੀਂ ਆਵਾਜ਼ ਆਉਣੀ।
ਸਹੀ ਨਹੀਂ, ਪੇਪਰ ਵਧੀਆ ਹੋਇਆ।
ਵਧੀਆ ਹੋਇਆ ਪੇਪਰ?
ਕਿੱਥੋਂ ਦੇਖਿਆ?
ਪਤਾ ਨਹੀਂ ਉੱਥੋਂ।
ਕੁੜੀਆਂ ਤੋਂ ਦੇਖ ਦੇਖ ਕੰਨਿਆ।
ਤੇ ਆਪਾਂ ਜਾਣਾ ਵਾ ਚਾਰ ਵਜੇ।
ਉਹ ਰਹਿਣ ਦੇ, ਰਹਿਣ ਦੇ, ਰਹਿਣ ਦੇ।
ਚਾਰ ਵਜੇ ਜਾਣਾ। ਆ ਵੀ ਰਿਕਾਰਡਿੰਗ ਹੋ ਗਈ ਆ, ਕੋਚ ਸਾਹਿਬ ਨੂੰ ਪਹੁੰਚਣਾ ਨਹੀਂ, ਕਹਿੰਦਾ ਰਹਿਣ ਦੇ ਤਾਂ ਰਹਿਣ ਦੇ। ਆਪਾਂ ਆ ਜਾਣਾ ਚਾਰ ਵਜੇ ਜਾ ਕੇ, ਆਪਾਂ ਮੈਚ ਵੇਖ ਕੇ ਆਪਣੇ ਮੁੰਡਿਆਂ ਦਾ ਛੇ ਵਜੇ ਘਰੇ।
ਆਪਣੇ ਮੁੰਡਿਆਂ ਨੇ ਕਿਹਨਾਂ ਨੇ ਖੇਡਣਾ?
ਆਪਣੇ ਖੇਡਣੇ ਆ ਪੈਂਹਠ ਕਿੱਲੋ ਵਾਲੇ।
ਆ ਕਿਹਨੇ ਕਿਹਨੇ?
ਉਹੋ ਹੀ ਜੋਤੇ ਹੁਣੀ, ਅਮਰਤ ਹੁਣੀ।
ਨਿੱਕੇ ਜੋਤੇ ਨੇ।
ਆਹੋ।
ਹੁਣ ਤੂੰ ਮੈਨੂੰ ਚੱਲ ਮੈਂ ਦੇਖਣ ਹੀ ਆਊਂਗਾ।
ਨਿੱਕੇ ਨੀ, ਵੱਡੇ ਵੱਡੇ ਜਿਹੇ ਹੁੰਦੇ।
ਤੂੰ ਖੇਡਣਾ ਥੋੜੀ ਆ, ਤੂੰ ਵੇਖਣਾ ਹੀ ਆ ਉੱਥੇ ਮੈਚ।
ਹਾਂ ਹਾਂ।
ਆ ਲੈ ਕੇ ਇੰਨਾ ਕੁਛ ਰੱਖਿਆ ਤੇਰੇ ਲਈ, ਕੀ ਖਾਊਂਗਾ?
ਮੈਂ ਨਹੀਂ ਖਾਣਾ।
ਬਦਾਮ, ਚਿਪਸ। ਚਿਪਸ ਤਾਂ ਖਾ ਲਾ। ਓਏ ਆ ਵੀ ਚਿਪਸ ਕਿੰਨੇ ਸਵਾਦ ਆ।
ਉਹ ਤੂੰ ਖਾ ਲਾ।
ਇੱਕ ਖਾ ਲਾ।
ਨਹੀਂ, ਮੈਂ ਨਹੀਂ ਖਾਣਾ।
ਮਾਣ ਨਹੀਂ ਰੱਖਿਆ, ਵੇਖ ਲੈ ਏਡਾ, ਵੇਖ ਲੈ। ਉਹ ਕਹਿੰਦਾ ਕੋਕ ਹੋਰ ਲੈ ਕੇ ਆਓ ਅੱਧਾ ਕਿੱਲੋ।
ਓਏ ਯਾਰ, ਦੱਸ ਦੇ ਫਿਰ ਮੁੰਡੇ ਨੂੰ ਦੱਸ।
ਆਪਾਂ ਆਪਾਂ ਸਾਢੇ ਕੁ ਤਿੰਨ ਵਜੇ, ਚਾਰ ਵਜੇ ਜਾਣਾ, ਤਿਆਰੀ ਕਰ ਲਈ, ਠੀਕ ਆ?
ਮੈਂ ਤੈਨੂੰ ਇਹ ਨਹੀਂ ਪੁੱਛਿਆ, ਮੈਂ ਤੈਨੂੰ ਇਹ ਪੁੱਛਿਆ ਆਪਾਂ ਕੌਣ ਕੌਣ ਆ?
ਹਾਂ, ਤੂੰ ਆ, ਮੈਂ ਆ, ਲਾਲਾ ਵਾ, ਲੱਖਾ ਭਾਜੀ ਆ।
ਹਾਂ ਹਾਂ ਹਾਂ। ਲਾਲੇ ਦੇ ਲਹੂ ਪੀਣ ਲਾ ਆ ਇਹਨਾਂ ਦੋਨਾਂ ਨੂੰ ਸਿਰ ਤੇ ਬਿਠਾਉਣਾ।
ਇਹ ਇਹ ਇਹਨਾਂ ਨੂੰ ਮਗਰ ਪਾ ਲਾਂਗੇ ਗੱਡੀ ਦੇ। ਇਹ ਸਿੱਟੇ
ਅಯ್ಯੋ, ਅਸੀਂ ਦੋਨੇ ਕੋਈ ਨਾ ਉੱਤੇ ਚੱਲਾਂਗੇ। ਆ ਪੱਟ ਪੱਟ ਕੇ ਗੇਅਰ ਪਾਉਂਗਾ ਮੈਂ ਉਹ ਤੇ ਆਈ ਟਵੰਟੀ ਤੇ।
ਕੀਤੇ। ਆਉਂਦੀ ਵੀ ਆ ਚਲਾਉਣੀ ਮਾਮਾ?
ਆਉਂਦੀ ਆਉਂਦੀ।
ਜੇ ਨਾ ਚੱਲੀ ਸਹੀ।
ਉਹ ਰਹਿ ਕੰਮ ਆਵੇ।
ਹੈਂ।
ਮੈਂ ਤਾਂ ਬਣਾ ਦੂੰ ਜਹਾਜ਼, ਤੈਨੂੰ ਪਤਾ ਨਹੀਂ ਅਜੇ ਮੇਰਾ। ਹਾਂ
ਜਾ ਭਰਾਵਾ, ਐਵੇਂ ਗਾਂਹ ਨਾ ਕਿਤੇ ਗੱਡੀ ਵਾੜਦੀ ਕਾਹੇ ਚ।
ਹਾਂ, ਮੈਂ ਤਾਂ ਬਣਾ ਦੂੰ ਜਹਾਜ਼, ਗਲੀਆਂ ਵਿੱਚ ਦੀ ਲੰਘ ਜੂੰਗਾ। ਹਾਂ ਹਾਂ,
ਭੀੜੀ ਗਲੀ ਵਿੱਚ ਦੀ ਲੈ ਜੂ ਗੱਡੀ। ਗੱਡੀ ਤੇ ਲੰਘਣੀ ਨਹੀਂ, ਇੱਕ ਟਾਇਰ ਤੇ ਕੱਢ ਲੂੰ ਗੱਡੀ ਨੂੰ।
ਕੱਢ ਲੂੰਗਾ, ਜਹਾਜ਼ ਬਣਾ ਕੇ ਕੱਢ ਦੂੰਗਾ।
ਹੂੰ।
ਹਾਂ,
ਇਹ ਚੌੜ ਮਹਿੰਗੀ ਨਾ ਪੈ ਜਾਵੇ, ਵੇਖ ਲਾ।
ਨਹੀਂ ਪੈਂਦੀ।
ਮੋਟਰਸਾਈਕਲ ਤੇ ਕੋਈ ਚੱਲਦਾ ਨਹੀਂ ਕਦੇ, ਤੂੰ ਚਲਾਉਣੀ ਗੱਡੀ।
ਮੋਟਰਸਾਈਕਲ ਨਹੀਂ ਚੱਲਦਾ ਇੱਥੇ। ਮੋਟਰਸਾਈਕਲ ਦਾ ਤਾਂ ਮੈਂ ਤਾਂ ਸੁਣਨਾ, ਮੈਂ ਡੱਕੇ ਡੱਕੇ ਥਾਣੀ ਕੱਢ ਦਿੰਦਾ ਮੋਟਰਸਾਈਕਲ।
ਭਾਜੀ ਵੇਖ ਲੈ ਕਿੱਦਾਂ, ਭਾਜੀ ਵੇਖ ਲੈ, ਸਾਹ ਵੀ ਬਣਿਆ ਬੈਠਾ, ਵੇਖ ਲੈ ਟੌਰ ਇਹਦੀ ਆ। ਅਸੀਂ ਤੇ ਵੇਖ ਲਾ ਨੰਗੇ ਪੈਰੀਂ ਆ ਭਾਜੀ, ਵੇਖ ਲੈ।
ਆ ਨੰਗੇ ਪੈਰੀ ਉਹ ਕੀ ਪਾਇਆ ਵਾ?
ਉਹ ਚਪਲਾਂ, ਦੇਸੀ ਚਪਲਾਂ ਵੇਖ ਲੈ।
ਮੇਰੀ ਦੇਸੀ ਆ।
ਮੇਰੀ ਵੀ ਦੇਸੀ ਚੱਪਲ ਹੀ ਆ।
ਚੱਲ ਚੰਗਾ ਯਾਰ।
ਖਾ ਲਾ ਕਹੋ, ਇੰਨਾ ਕਹੋ ਰੱਖਿਆ, ਬਦਾਮ ਰੱਖਿਆ।
ਉਹ ਬਸ ਯਾਰ,
ਭੂਏ ਚੜਿਆ ਹੋਇਆ ਵਾ।
ਆਹ ਕਿੱਦਾਂ ਦੀ ਗਰਾਰੀ ਵਾਲੀ ਘੜੀ ਵਾ?
ਕਿਹੜੀ ਗਰਾਰੀ ਵਾਲੀ ਘੜੀ?
ਉਹ ਗਰਾਰੀ ਓਏ, ਇਹ ਤਾਂ ਬੰਦ ਪਈ ਆ।
ਬੰਦ ਚ ਸੈੱਲ ਮੁੱਕ ਗਿਆ ਵਾ।
ਇਹਦੇ ਕਿੱਥੇ ਸੈੱਲ ਪੈਂਦਾ, ਸਾਰੇ ਬੰਨੇ ਤੋਂ ਖੁੱਲੀ ਹੋਈ ਹੈ।
ਸੈੱਲ ਕਿਉਂ ਨਹੀਂ ਪੈਂਦਾ ਇਹਦੇ 'ਚ? ਸੈੱਲ ਜਿੰਨੇ ਮਰਜ਼ੀ ਪਾ ਲਾ, ਦਸ ਪਾ ਲਾ ਭਾਵੇਂ ਦੀ। ਠੰਡੇ ਥਾਂ ਬਹਿਣਾ ਵਾ, ਏਸੀ ਚਲਾ ਦਾਂ?
ਨਹੀਂ, ਕਿੱਥੇ ਲੱਗਾ?
ਵੇਖ ਲੈ।
ਕਿੱਥੇ ਤਾਂ ਲੱਗਾ ਨਹੀਂ। ਉਹ ਘੜੀ ਆ ਬਸ।
ਜੀ ਸਹਿਜ ਦੇ ਹੱਥ ਆ ਗਈ ਆ ਅਲੈਕਸਾ ਤੇ ਇਹਨੂੰ ਪਤਾ ਨਹੀਂ ਲੱਗਣ ਦਿਆ ਇਹਦੇ ਨਾਲ ਕੀ ਕਰਨਾ ਵਾ।
ਇਹ ਅਲੈਕਸਾ, ਟਾਈਮ ਕਿੰਨਾ ਹੋਇਆ ਬਾਂਦੀ? ਹਾਂ ਅਲੈਕਸਾ, ਟਾਈਮ ਕਿੰਨਾ ਹੋਇਆ?
ਦੁਬਾਰਾ ਪੁੱਛ। ਪਹਿਲਾਂ ਲਾਈਟ ਜਗਣ ਦੇ ਉਹਦੀ, ਫੇਰ ਕਹਿ। ਪਹਿਲਾਂ ਅਲੈਕਸਾ ਕਹਿ।
ਅਲੈਕਸਾ, ਟਾਈਮ ਕਿਤਨਾ ਹੁਆ?
ਪੁੱਛ ਹੁਣ।
समय शाम के सात बज के चौबीस मिनट है।
ਲੱਫੜ ਨਾ ਖਾਲੀ।
ਚੱਲ ਕਹਿ ਉਹਨੂੰ ਕਿ ਗਾਣੇ ਲਾ ਸਿੱਧੂ ਮੂਸੇ ਵਾਲੇ ਦੇ, ਅਲੈਕਸਾ ਕਹਿ ਕੇ ਪਹਿਲਾਂ।
ਅਲੈਕਸਾ, ਗਾਣੇ ਲਾ ਬਾਰੀ।
जियो सावन से लावारिस।
ਲੱਫੜ ਹੋਇਆ ਆ ਗਿਆ।
ਤੇ ਤੈਨੂੰ ਕਹਿੰਦੀ ਲਵਾਰਿਸ।
ਓਏ ਆ ਕੀ ਲੱਗ ਗਿਆ?
ਦੁਬਾਰਾ ਲਾ, ਉਹਨੂੰ ਕਹਿ ਚੁੱਪ ਕਰ।
ਹੈਲੋ ਹੈਲੋ ਅਲੈਕਸਾ, ਚੁੱਪ।
ਅਲੈਕਸਾ ਚੁੱਪ ਚੁੱਪ।
ਓ
ਚੁੱਪ ਕਰ ਗਈ ਆ, ਵੇਖ ਲੈ।
ਬਾਂਦਰੀ, ਚੱਲ ਪਰਾਂ ਮਰ ਪਰਾਂ। ਚੱਲ ਚੰਗਾ,
ਬਸ। ਕਿੱਦਾਂ ਲੱਗਾ ਘਰ ਸਾਡਾ ਫੇ?
ਠੀਕ ਆ, ਘੈਂਟ ਓਕੇ।
ਘੈਂਟ ਆ? ਓਕੇ ਰਿਪੋਰਟ ਆ? ਨਜ਼ਾਰੇ ਆ। ਪਤਾ ਲੈਣ ਆਇਆ ਫੇਰ ਨਾ ਮੇਰੇ ਗਿੱਟੇ ਦਾ ਅੱਜ।
ਤੇਰੇ ਗਿੱਟੇ ਦਾ ਕਦੋਂ ਪਤਾ ਲੈਣਾ ਹੈ?
ਤੇ ਫੇਰ ਤੂੰ ਕੀ ਕਰਨਾ ਆ?
ਫਿਰ ਮੈਂ ਤੈਨੂੰ ਇਹ ਪੁੱਛਣ ਆਇਆ ਸੀ, ਅਸੀਂ ਮੋਟਰਸਾਈਕਲਾਂ ਤੇ ਜਾਈਏ?
ਮੋਟਰਸਾਈਕਲ ਤੇ ਨਹੀਂ, ਆਪਾਂ ਗੱਡੀ ਤੇ ਜਾਣਾ ਵਾ। ਤੇ ਤੂੰ ਸਾਢੇ ਕੁ ਤਿੰਨ ਵਜੇ ਰੈਡੀ ਰਹੀਂ, ਠੀਕ ਆ?
ਹੋਰ ਕੁਛ? ਓ ਹੋ ਹੋ ਬੁੱਗੇ, ਹੋ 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 ਹੋ।
ਹਾਂ, ਸਾਢੇ ਕੁ ਤਿੰਨ ਵਜੇ ਰੈਡੀ ਰਹੀਂ।
ਓਏ ਹੋਏ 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 ਓਏ ਹੋਏ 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 ਹੋਏ, ਇੰਨੇ ਵਜੇ ਨਹੀਂ।
ਹਾਂ ਫੇਰ
ਸਹਿਜ ਨੂੰ ਵੀ ਕਢਾ ਦੇਣੀ।
ਸਾਢੇ ਤਿੰਨ ਵਜੇ ਰੈਡੀ ਰਹੀਂ।
ਨਹੀਂ, ਮੈਂ ਨਹੀਂ ਆਉਣਾ।
ਕਿਉਂ?
ਦਸ ਵਜੇ।
ਉਹ ਦਸ ਵਜੇ ਆਪਾਂ ਕਰਨਾ ਕੀ? ਟੂਰਨਾਮੈਂਟ ਤਾਂ ਸ਼ੁਰੂ ਨਹੀਂ ਹੋਣਾ ਦਸ ਵਜੇ।
ਫੇਰ ਉੱਥੇ ਕੀ ਕਰਨਾ?
ਤੇ ਤੂੰ ਝਾੜੂ ਲਾਉਣ ਜਾਣਾ ਦਸ ਵਜੇ?
ਤੇ ਦਸ ਵਜੇ ਸਟਾਰਟ ਹੋ ਜਾਣਾ ਵਾ।
ਭਾਜੀ ਸਟਾਰਟ ਹੋਣਾ ਸਾਢੇ ਕੁ ਤਿੰਨ ਵਜੇ ਮੈਚ, ਭਾਰੇ ਸਟਾਰਟ ਹੋਣੇ ਆ, ਚਪੇੜਾਂ ਉਦੋਂ ਫਿਰਨੀਆਂ ਸਾਢੇ ਕੁ ਤਿੰਨ ਵਜੇ ਤੈਨੂੰ।
ਯਾਰ ਪਹਿਲਾਂ ਕੀ ਆ?
ਪਹਿਲਾਂ ਤੂੰ ਕੀ ਕਰਨਾ, ਲੇਟ ਹੋ ਜਾਣਾ ਘਰੇ, ਮੈਂ ਤੁਹਾਡੇ ਪੁੱਛ ਲੈਣਾ ਜਾ ਕੇ।
ਪੁੱਛ।
ਠੀਕ ਆ, ਮੈਂ ਨਾ ਸੱਤ ਵਜੇ ਤਾਈਂ ਆ ਜਾਣਾ ਵਾ।
ਨਾ ਕਹੀਂ ਉਹਨਾਂ ਨੇ ਜਾਣ ਨਹੀਂ ਦੇਣਾ ਮੈਨੂੰ।
ਹੈਂ?
ਏਦਾਂ ਨਾ ਕਹੀਂ।
ਉਦਾਂ ਵੀ ਕੁੱਤਿਆਂ ਵਾਂਗੂ ਫਿਰਦਾ ਹੀ ਰਹਿੰਦਾ ਲਾ ਲੈਣਾ ਅੱਠ ਅੱਠ ਨੌ ਨੌ ਵਜੇ ਤਾਈਂ।
ਹਾਂ, ਤੂੰ ਵੀ ਨਾਲ ਹੀ ਹੁੰਨਾ ਵਾ।
ਹਾਂ ਕੀ? ਮੈਂ ਘਰੇ ਆ ਹਜੇ ਵੀ, ਵੇਖ ਲੈ ਸਾਢੇ ਛੇ ਵਜੇ ਆਪਦੇ ਘਰੇ ਬੈਠਾ, ਸਾਢੇ ਸੱਤ।
ਹੂੰ, ਬਹੁਤ ਸਿਆਣਾ।
ਹਾਂ, ਤੇਰੇ ਨੂੰ ਜ਼ਿਆਦਾ।
ਮੇਰੇ ਤੋਂ ਘੱਟ ਕਹਿ। ਤੇਲ ਫੂਕਦਾ ਰਹਿਣਾ ਸਾਰੀ ਦਿਹਾੜੀ, ਚੌਵੀ ਘੰਟੇ ਲੱਗਾ ਰਹਿਣਾ।
ਉਹ ਵੇਖਦਾ ਵੀ ਘਰ ਦੇ ਨਾ ਆ ਜਾਣ ਕਿਤੇ। ਚੋਰ ਆ ਗਿਆ ਸਾਡੇ ਘਰੇ ਆਵੇ।
ਚੌਵੀ ਘੰਟੇ ਲੱਗਾ ਰਹਿਣਾ ਤਮਾਸ਼ੇ ਕਰਨ।
ਆ ਚੋਰ ਆ ਗਿਆ ਸਾਲਾ ਸਾਡੇ ਘਰੇ।
ਆ ਫੜ ਆਪਦੀ ਸੈਂਪਲ ਜੀ ਘੜੀ।
ਮਹਿੰਗੀ ਲੈ ਦੇ ਫੇ।
ਤੇ ਦੇ ਪੈਸੇ।
ਨਾ।
ਮੇਰੇ ਕੋਲ ਤਾਂ ਆਪ ਸੀ।
ਉਹ ਜੇਬੀ ਚ ਪਾ ਲਈ।
ਓਏ ਚੱਲ ਦੇ ਦੇ ਪੰਜ ਸੌ ਰੁਪਈਆ ਵਿੱਚੋਂ ਕਿਤੇ।
ਕਿੰਨੇ ਚਾਹੀਦੇ ਦੱਸ? ਇਹ ਕਿੰਨੇ ਚਾਹੀਦੇ ਦਰ?
ਖਾਲੀ ਫੜੂਆ ਉਹ ਬਾਹਰਲੇ ਪੈਸੇ ਵੀ।
ਸਹਿਜ ਬੜਾ ਨਾਂ ਚੱਲਦਾ, ਕੀ ਗੱਲ ਆ ਉਸਤਾਦ?
ਏਦਾਂ ਹੀ ਆ, ਅੱਜ ਬਾਹਰੋਂ ਮਿਲੇ ਆ।
ਕਹਿੰਦੇ ਵੇਖ ਲਓ ਜੀ, ਸਹਿਜ ਦੇ ਫੈਨ ਹੀ ਬੜੇ ਹੋਏ ਆ। ਡਾਲਰ ਵਿਖਾ ਕਿੰਨੇ ਮਿਲੇ ਅੱਜ?
ਅੱਜ ਬਹੁਤ ਮਿਲੇ ਆ।
ਕਿੰਨੇ ਡਾਲਰ ਮਿਲੇ ਅੱਜ?
ਅੱਜ ਮਿਲੇ ਇੱਕ ਪੰਜ।
ਪੰਜ ਡਾਲਰ ਹੋਰ।
ਹੋਰ ਬਸ।
ਛੇ ਹੋ ਗਏ।
ਛੇ ਹੋਏ।
ਤੇਰੇ ਫੈਨ ਵਰਲਡ ਵਾਈਡ ਹੀ ਹੋ ਗਏ ਐ।
ਹਾਂ, ਬਹੁਤ ਜ਼ਿਆਦਾ। ਤੈਨੂੰ ਤਾਂ ਇੱਕ ਰੁਪਈਆ ਨਹੀਂ ਮਿਲਦਾ ਵਾ।
ਡਾਲਰਾਂ ਵਾਂਗੂ ਨਹੀਂ ਕਰਦੇ, ਸਿੱਧੂ ਦਾ ਗਾਣਾ ਵੀ ਸੁਣਾ ਨਾਲ।
ਮੈਨੂੰ ਨਹੀਂ ਆਉਂਦਾ, ਉੱਤੇ ਲਾ ਉੱਤੇ ਆਪਦੀ।
ਕਹਿ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ।
ਨਾਮ ਸਾਡਾ ਚੱਲਦਾ। ਲੈ ਬਈ ਚੱਲ ਚੰਗਾ ਫਿਰ।